Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਤਰਨਤਾਰਨ ਜ਼ਿਲ੍ਹੇ ਅੰਦਰ ਨਹੀਂ ਰਹੇ ਪ੍ਰਸਿੱਧ ਕਬੱਡੀ ਖਿਡਾਰੀ ਜੋਤਾ ਸਿੰਘ ਸਭਰਾ। ਮਾਝੇ ਦੀ ਧਰਤੀ ਸ਼ਾਨ ਕਹੇ ਜਾਣ ਵਾਲੇ ਪ੍ਰਸਿੱਧ ਕਬੱਡੀ ਖਿਡਾਰੀ ਜੋਤਾ ਸਿੰਘ ਸਭਰਾ ਚੁਰਾਸੀ ਸਾਲ ਦੀ ਉਮਰ ਵਿੱਚ ਸੰਖੇਪ ਬਿਮਾਰੀ ਉਪਰੰਤ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਸੱਤਰ ਅੱਸੀ ਦਹਾਕਿਆਂ ਦੌਰਾਨ ਆਪਣੀ ਖੇਡ ਦੇ ਦਮ ਤੇ ਇਨਾਮ ਪੁਰਸਕਾਰ ਜਿੱਤੇ। ਆਪਣੇ ਅੰਤਲੇ ਸਮੇਂ ਤੱਕ ਉਹ ਕਬੱਡੀ ਖੇਡ ਨਾਲ ਜੁੜੇ ਰਹੇ। ਆਪਣੇ ਜੀਵਨ ਕਾਲ ਦੌਰਾਨ ਉਹਨਾਂ ਅਨੇਕਾਂ ਨੌਜਵਾਨਾਂ ਨੂੰ ਕਬੱਡੀ ਖੇਡ ਨਾਲ ਜੋੜਿਆ ਤੇ ਅਨੇਕਾਂ ਕਬੱਡੀ ਖਿਡਾਰੀਆਂ ਦੇ ਉਹ ਪ੍ਰੇਰਨਾ ਸਰੋਤ ਬਣੇ ਰਹੇ, ਜਿੱਥੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਪਿੰਡ ਸਭਰਾਂ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਇਹ ਦੁਖਦਾਈ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਪੀਏ ਤੇ ਚੇਅਰਮੈਨ ਮਾਰਕੀਟ ਕਮੇਟੀ ਹਰੀਕੇ ਦੇ ਦਿਲਬਾਗ ਸਿੰਘ, ਚੇਅਰਮੈਨ ਰਣਜੀਤ ਸਿੰਘ ਚੀਮਾ ਤੇ ਵੱਡੀ ਗਿਣਤੀ ਵਿੱਚ ਖੇਡ ਪ੍ਰੇਮਿਕਾਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਭੁਪਿੰਦਰ ਸਿੰਘ ਸਨ ਆਫ ਜੋਤਾ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਹਾਡੇ ਪਿਤਾ ਜੀ ਦੀ ਜਿਹੜੀ ਡੈਥ ਹੋਈ ਆ?
ਕੁਛ ਨਹੀਂ ਜੀ, ਬੜੀ ਮੰਦਭਾਗੀ ਆ ਦੁਨੀਆ ਵਾਸਤੇ ਵੀ, ਖਾਸ ਤੇ ਸਾਡੇ ਵਾਸਤੇ ਤੇ ਹੈਗੀ ਆ, ਕਿਉਂਕਿ ਸਾਡੇ ਫਾਦਰ ਸਾਹਿਬ ਜਿੱਥੇ ਵੀ ਕਿਤੇ ਵੱਡੇ ਵੱਡੇ ਦਫ਼ਤਰਾਂ 'ਚ, ਅਫਸਰਾਂ ਦੇ ਦਫ਼ਤਰਾਂ 'ਚ ਜਾਈਦਾ ਤੇ ਉਹ ਕਹਿੰਦੇ ਹੁੰਦੇ ਵੀ ਸਰਦਾਰ ਜੋਤਾ ਹੋਣਾਂ ਦਾ ਕੀ ਹਾਲ ਆ।
ਹੂੰ।
ਹੁਣ ਅਸੀਂ ਕੀ ਕਿਹਾ ਕਰਾਂਗੇ ਵੀ ਉਹ ਦੁਨੀਆ ਤੇ ਨਹੀਂ ਰਹੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚ- ਚੱਲਦੇ ਆ ਰਹੇ ਸੀ ਨਾ।
ਹਾਂਜੀ, ਨਹੀਂ ਕਾਫੀ ਲੰਮੇ ਸਮੇਂ ਤੋਂ ਨਹੀਂ, ਉਹਨਾਂ ਸਾਰੀ ਉਮਰ ਕੋਈ ਦਵਾਈ ਨਹੀਂ ਖਾਧੀ ਆ। ਤਕਰੀਬਨ ਛੇ ਸੱਤ ਤਰੀਕ ਤੋਂ ਹੀ ਬਿਮਾਰ ਹੋਏ ਆ, ਪਹਿਲਾਂ ਕੋਈ ਗੱਲਬਾਤ ਨਹੀਂ ਸੀ।
ਹਾਂਜੀ।
ਆਮ ਦੇਸੀ ਖੁਰਾਕ ਹੁਣ ਵੀ ਰੱਜ ਕੇ ਖਾਂਦੇ, ਸਾਰਾ ਕੁਛ ਠੀਕ ਠਾਕ ਸੀ, ਦੰਦਾਂ ਨਾਲ ਪੂਰੀ ਆਪਣੀ ਰੋਟੀ ਚਬਾ ਕੇ ਖਾਂਦੇ ਸੀ। ਮਤਲਬ ਆਹ ਦਸ ਕੁ ਦਿਨ ਦੇ ਵਿੱਚ ਹੀ ਗੁਰਦਿਆਂ ਦੀ ਪ੍ਰੋਬਲਮ ਆ ਗਈ ਜ਼ਿਆਦਾ ਤੇ ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਪਿਆ।
ਜਿਹੜੇ ਅੰਤਿਮ ਅੰਤਿਮ ਅਰਦਾਸ ਵਿੱਚ ਜਿਹੜੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਕੀ ਆਖਿਆ?
ਜਿਹੜੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਸ਼ਿਸ਼ਟਾਂ ਕਿਹੜੇ ਕਿਹੜੇ ਆਏ ਆ ਇੱਥੇ ਤੇ ਕੀ ਕਹਿਣਾ ਚਾਹੋ?
ਬਹੁਤ ਧੰਨਵਾਦ ਜੀ ਜਿੰਨੇ ਵੀ ਵੀਰ ਆਏ ਆ, ਕਬੱਡੀ ਪਲੇਅਰ ਆਏ ਆ, ਪੁਰਾਣੇ ਕਬੱਡੀ ਪਲੇਅਰ ਆਏ ਆ।
ਹੂੰ।
ਬਾਕੀ ਇਹ ਕਿ ਅਹ, ਅਸੀਂ ਪੋਸਟ ਹੀ ਦਸ ਕੁ ਵਜੇ ਪਾਈ ਸੀ, ਜੋ ਗੁਰਦਾਸਪੁਰ ਹੈ ਦੂਰੋਂ ਤੋਂ ਆਉਣੇ ਸੀ, ਉਹ ਨਹੀਂ ਆ ਸਕੇ ਤੇ ਸਾਡੇ ਤੋਂ ਇਹੋ ਬਹੁਤ ਚਿਰ ਟਾਈਮ ਪੁੱਛਦੇ ਰਹੇ ਵੀ ਟਾਈਮ ਦੱਸੋ ਸੰਸਕਾਰ ਦਾ ਕੀ ਆ, ਤੇ ਬੱਦਲ ਕਣੀ ਤੋਂ ਡਰਦਿਆਂ ਅਸੀਂ ਟਾਈਮ ਜਿਹੜਾ ਸੀ ਐਡਵਾਂਸ ਕਰਤਾ, ਤੇ ਨਹੀਂ ਤਾਂ ਤਿੰਨ ਭੋਗ ਤੇ ਆਉਣਗੇ ਸਾਰੇ।
ਹੂੰ।
ਅ, ਕਿੰਨੀ ਤਰੀਕ ਨੂੰ ਭੋਗ ਹੈ ਤੇ ਕਿਸ ਦਿਨ ਹੈ?
ਤੇ ਅੱਜ ਤੋਂ ਦਸ ਦਿਨ ਲਾ ਲਓ, ਅੱਜ ਹੀ ਪੂਰੇ ਹੋਏ ਆ।
ਹਾਂਜੀ।
ਅੱਜ ਤਕਰੀਬਨ ਅਮ, ਸੋਮਵਾਰ, ਅੱਜ ਸੋਮਵਾਰ ਆ ਨਾ, ਸ਼ਨੀਵਾਰ ਨੂੰ ਆ ਭੋਗ।